ਇਹ ਜਿਹੜਾ ਕੀ ਗਲਤ ਕੰਮ ਕਰਾਇਆ ਅੱਰੇ ਬੜੇ ਬਲਸ ਨੂੰ ਤਾਂ ਰਾਜ ਲੱਗਿਆ ਹੈ ਨਾਲ ਨੇ ਵੀ ਸਰਕਾਰੂ ਪੱਤਰਕਾਰ ਵੀ ਹੁੰਦੇ ਆ ਉਹ ਸਰਕਾਰ ਦੇ ਪੱਤਰਕਾਰ ਖੜਿਆ ਪਹਿਲੇ ਪਾਸੇ ਗੱਡੀ ਔਰ ਦੇਖ ਲੈ ਸਾਰੇ ਪੁਲਿਸ ਵਾਲੇ ਟੱਪ ਕੇ ਹੁਣ ਮਾਨ ਨਹੀਂ ਗ੍ਰਿਫਤਾਰੀ ਦੇਣਗੇ ਹੁਣ ਜਾ ਕੇ ਔਰਗੇ ਹੁਣ ਵਿਛੜ ਗਿਆ ਵੇਲਾ ਅਜ ਤੋਂ ਬਸ ਲੋਕ ਟਾਵੇਂ ਟਾਵੇਂ ਰਹਿ ਗਏ ਵਾਪਸ ਮੋੜਨ ਵਾਲੇ ਬੇਰਕਾ ਫੈਕਟਰੀ ਕੋਲੇ ਆ ਬੇਰਕਾ ਡੈਰੀ ਕੋਲੇ ਸਾਹਮਣੇ ਬੇਰਕਾ ਡੈਰੀ ਆ ਦੇ ਅੱਗੇ ਨਹਿਰ ਹੈ ਜਿਹੜੀ ਆਪਾਂ ਨੰਦਕੌਰ ਸਾਹਿਬ ਨੂੰ ਜਾਣਦੇ ਆ ਜੀ ਸਿੰਘ ਦਾ ਉਹ ਦਰ ਪਹੁੰਚੇ ਆ ਅਸੀਂ ਅਜ ਬੁੱਢੇ ਨਾਲੇ ਤੇ ਆ ਦੇਖ ਲੋ ਖੜੀ ਪੁਲਿਸ ਇਹਨੇ ਲੰਘਣੀ ਦੇਣਾ ਸਾਰੀ ਨੰਗੀ ਪੌਲਿਕ ਅੱਗੇ ਗਈ ਚੱਲ ਮੈਥੋਂ ਤਾਂ ਤੁਰਿਆ ਨਹੀਂ ਸੀ ਐਵੇਂ ਕਰਕੇ ਜਦੋਂ ਮੈਂ ਤਾਂ ਪਰ ਇੱਥੇ ਹੀ ਖੜ ਗਿਆ ਇਹ ਨਾ ਉਹਦੇ ਆਹ ਦੇ ਪੁਲਿਸ ਦੀ ਗੱਡੀ ਆ ਵੀ ਪੰਜਾਬ ਪੁਲਿਸ ਸਾਰੇ ਲੋਕੜਿਆ ਪਰੇ ਵੀ ਪ੍ਰਸ਼ਾਦਾ ਵਰਤਾਈ ਜਾਂਦੀ ਆ ਗੱਡੀ ਉਹ ਖੜੀ ਪੌਣ ਸਦੀ ਗੱਡੀ ਖੜੀ ਜਾਦੇ ਵੱਡੀ ਬੱਸ ਖੜੀ ਨਾਲ ਅਵਲਖੋ ਤੁਰਪੀ ਸੰਗਤੋ ਬਿਆਨ ਤਲੋਂ ਕਰਤਾ ਫੋਨ ਤੇ ਆ ਗਾ ਚੱਲ ਗਏ ਆਪਾਂ ਹੁਣ ਇਧਰ ਆਪਾਂ ਹੁਣ ਗਾ ਕਿ ਬੱਸ ਚੱਕਿਆ ਨਹੀਂ ਉਹਨਾਂ ਆ ਸਤਿਨਾਮ ਉਹਦੀ ਬਲ ਦਾ ਸੰਗਤ ਨੇ ਉਹਨਾਂ ਨੇ ਗ੍ਰਿਫਤਾਰ ਕਰ ਲੈਣੇ ਆ। ਕਬਲ ਤਾਂ ਹੁਣ ਟਲ ਗਿਆ ਬੇੜਾ ਸੰਗਤ ਉਧਰ ਦਾ ਟਾਲਤੀ ਹੋਊ। ਵਿੱਚ ਦਾ ਕਹਿੰਦੇ ਆ ਵੀ ਉਧਰ ਨੂੰ ਕਦੇ ਰਵਾਨਾ ਹੋਗੇ ਤਾਜਪੁਰ ਨੂੰ। ਠੀਕ ਆ। ਹਸਪਤਾਲ ਆ ਗਏ ਵਾਪਸ ਮੁੜਨ ਬਸ ਲਾਪਾ ਉੱਥੇ ਚੱਲਦੇ ਆ ਮੋਟਰਸਾਈਕਲਾਂ ਜਿਹੜੇ ਕੋਲੇ ਕਿ ਨਹੀਂ ਆਜੋ ਇੱਥੇ ਬਸ ਇੱਥੇ ਦੇਖੀ ਆਉਗਾ ਹੋ ਚੱਲੋ ਬੱਜੜ ਕੀ ਪੁਲਿਸ ਵੀ ਉਹ ਜਾਂਦੀ ਆ ਸਤਨਾਮ ਵਾਹਿਗੁਰੂ ਹੋ ਗਈ ਉਹ ਜਾਂਦੀ ਆ ਪੁਲਿਸ ਬੱਜੜ ਕਾ ਮੇਲਾ ਲੋਕ ਅੱਗੇ ਉੱਠ ਕੇ ਇਹ ਖੜੀ ਇੱਥੇ ਪੁਲਿਸ ਉਹ ਨਾਕੇ ਇਧਰਲੇ ਭੰਨ ਕੇ ਦੇਖੋ ਜੀ ਬਸ ਮੁੰਡੇ ਰੋਡ ਖੋਲ ਦੇਣਾ ਪਰ ਪਾਰ ਕਰਨਾ ਉਖਾ ਲੈਣਾ ਬਾਤ